Lal Loak Dhara ਚੈਨਲ ਵਿੱਚ ਆਪਣਾ ਵਿਸ਼ਵਾਸ ਪ੍ਰਗਟ ਕਰਨ ਵਾਲੇ ਸਾਰੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਧੰਨਵਾਦ। ਤੋ ਸਾਥੀਓ, ਅੱਜ ਦੀ ਵਿਚਾਰ ਚਰਚਾ ਦਾ ਵਿਸ਼ਾ ਹੈ ਦਿਲਜੀਤ ਦੁਸਾਂਝ ਦੀ ਫਿਲਮ ਸਰਦਾਰ ਜੀ ਥਰੀ, ਜਿਸ ਉੱਤੇ ਭਾਰਤ ਵਿੱਚ ਬੈਨ ਲੱਗਾ ਹੋਇਆ। ਪਰ ਬੈਨ ਲੱਗਾ ਹੋਣ ਦੇ ਬਾਵਜੂਦ ਵੀ ਤੁਹਾਨੂੰ ਇਹ ਗੱਲ ਸੁਣ ਕੇ ਬੜੀ ਹੈਰਾਨੀ ਹੋਏਗੀ ਕਿ ਇਹ film America, Canada, England, Australia, New Zealand ਵਿੱਚ ਪੰਦਰਾਂ ਕਰੋੜ ਡਾਲਰ ਦਾ ਬਿਜ਼ਨਸ ਕਰਕੇ ਪੰਜਾਬੀ ਦੀ ਪਹਿਲੀ ਸਭ ਤੋਂ ਵੱਧ ਦੇਖੀ ਜਾਣ ਵਾਲੀ ਫਿਲਮ ਬਣ ਗਈ ਹੈ। ਹੋਰ ਸੁਣੋ, ਪਾਕਿਸਤਾਨ ਵਿੱਚ ਪਹਿਲੇ ਦੋ ਦਿਨਾਂ ਦੇ ਵਿੱਚ ਹੀ ਦਸ ਤੋਂ ਬਾਰਾਂ ਕਰੋੜ ਦਾ ਬਿਜ਼ਨਸ ਕਰਕੇ ਇਸ ਫਿਲਮ ਦਾ ਨਾਮ ਹੁਣ ਤੱਕ ਦੀਆਂ ਸਭ ਤੋਂ ਵੱਧ ਦੇਖੀਆਂ ਜਾਣ ਵਾਲੀਆਂ ਫਿਲਮਾਂ ਵਿੱਚ ਸ਼ੁਮਾਰ ਹੋ ਗਿਆ। ਪੰਜਾਬੀ ਆ ਗਏ ਓਏ ਦੇ ਦਮਦਾਰ ਬੋਲਾਂ ਨਾਲ ਸਟੇਜਾਂ ਤੇ ਧੁੰਮਾਂ ਪਾਉਣ ਵਾਲਾ ਦਿਲਜੀਤ ਦੁਸਾਂਝ ਹੁਣ ਫਿਲਮਾਂ ਵਿੱਚ ਵੀ ਚੰਗਾ ਨਾਮਣਾ ਖੱਟ ਰਿਹਾ। ਪਿਛਲੇ ਕੁਝ ਦਿਨਾਂ ਤੋਂ ਉਸ ਦੀ ਫਿਲਮ ਸਰਦਾਰ ਜੀ ਥਰੀ ਨੂੰ ਲੈ ਕੇ ਇਸ ਲਈ ਆਲੋਚਨਾ ਹੋ ਰਹੀ ਸੀ ਕਿ ਉਸਨੇ ਪਾਕਿਸਤਾਨੀ ਅਭਿਨੇਤਰੀ ਹਾਨੀਆ ਆਮਰ ਨਾਲ ਕੰਮ ਕਿਉਂ ਕੀਤਾ, ਜਿਸ ਨੇ ਪਾਕਿਸਤਾਨੀ ਫੌਜ ਲਈ ਹਾਂ ਪੱਖੀ ਟਿੱਪਣੀ ਕੀਤੀ ਸੀ। ਵਿਰੋਧ ਦੀ ਇਸ ਅੱਗ ਨੇ ਭਾਂਬੜ ਦਾ ਰੂਪ ਧਾਰਨ ਕਰ ਲਿਆ, ਕਿਉਂਕਿ ਕੁਝ ਪੰਜਾਬੀ ਗਾਇਕਾਂ ਨੇ ਬਲਦੀ ਉੱਤੇ ਤੇਲ ਪਾਉਣ ਦਾ ਕੰਮ ਕੀਤਾ, ਜਿਨ੍ਹਾਂ ਵਿੱਚ ਮੀਕਾ ਸਿੰਘ, ਗੁਰੂ ਰੰਧਾਵਾ, ਬੀ ਪਰਾਕ ਤੇ ਨੀਰੂ ਬਾਜਵਾ ਦਾ ਨਾਮ ਵੀ ਮੋਹਲੀਆਂ ਕਤਾਰਾਂ ਵਿੱਚ ਆਉਂਦਾ ਹੈ। ਦਿਲਜੀਤ ਦੁਸਾਂਝ ਭਾਂਬੜ ਰੂਪੀ ਵਿਰੋਧਾਂ ਦੀ ਇਸ ਅੱਗ ਵਿੱਚੋਂ ਉਸੇ ਤਰ੍ਹਾਂ ਬਾਹਰ ਨਿਕਲਿਆ ਜਿਵੇਂ ਕਿਸੇ ਫਿਲਮ ਦਾ ਹੀਰੋ ਖਲਨਾਇਕਾਂ ਨੂੰ ਧੂਲ ਚਟਾਉਂਦਾ ਹੋਇਆ ਆਪਣੀ ਸੂਝ-ਬੂਝ ਨਾਲ ਬਚ ਜਾਂਦਾ ਹੈ ਤੇ ਹਾਲ ਵਿੱਚ ਤਾੜੀਆਂ ਵੱਜਦੀਆਂ ਹਨ। ਦੂਜੇ ਪਾਸੇ ਦਿਲਜੀਤ ਦੁਸਾਂਝ ਦੀ ਝੋਲੀ ਵਿੱਚ ਬਾਰਡਰ ਟੂ ਵੀ ਪੈ ਗਈ ਹੈ, ਜਿਹਦੇ ਬਾਰੇ ਇਹ ਅਫਵਾਹਾਂ ਉੱਡ ਰਹੀਆਂ ਸਨ ਕਿ ਇਸ ਫਿਲਮ ਵਿੱਚੋਂ ਦੁਸਾਂਝ ਨੂੰ ਬਾਹਰ ਕੱਢ ਦਿੱਤਾ ਗਿਆ ਹੈ। ਹੁਣ ਉਹ ਸੰਨੀ ਦਿਓਲ ਨਾਲ ਇਸ ਫਿਲਮ 'ਚ ਪਾਊਗਾ ਪਟਾਕੇ। ਦਿਲਜੀਤ ਦੁਸਾਂਝ ਦੇ ਵਿਰੋਧ ਨੂੰ ਠੱਲ ਪਾਉਣ ਲਈ ਪ੍ਰਸਿੱਧ ਐਕਟਰ ਨਸੀਰੁਦੀਨ ਸ਼ਾਹ, ਪਦਮ ਸ਼੍ਰੀ ਹੰਸਰਾਜ ਹੰਸ, ਅਭਿਨੇਤਰੀ ਕਰੀਨਾ ਕਪੂਰ, ਬੱਬੂ ਮਾਨ, ਐਮੀ ਵਿਰਕ ਦੇ ਨਾਲ ਚੋਟੀ ਦੇ ਕਲਾਕਾਰ ਦਿਲਜੀਤ ਦੇ ਹੱਕ ਵਿੱਚ ਸੀਨਾ ਠੋਕ ਕੇ ਖੜੇ ਹਨ। ਕੈਨੇਡਾ ਵਿੱਚ ਤਾਂ ਟੋਰਾਂਟੋ ਯੂਨੀਵਰਸਿਟੀ ਨੇ ਦਿਲਜੀਤ ਦੇ ਨਾਮ ਤੇ ਇੱਕ ਕੋਰਸ ਸ਼ੁਰੂ ਕੀਤਾ ਹੈ, ਜਿਸ ਰਾਹੀਂ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਨਾਲ ਜੋੜਿਆ ਜਾ ਸਕਦਾ ਹੈ। ਪਰ ਪੰਜਾਬ ਵਿੱਚ ਕਿਸੇ ਪੰਜਾਬੀ ਸਾਹਿਤ ਸਭਾ ਨੇ ਉਸ ਦੇ ਪੱਖ ਵਿੱਚ ਕੋਈ ਮਤਾ ਪਾਸ ਨਹੀਂ ਕੀਤਾ, ਖਾਸ ਕਰਕੇ ਉਹ ਬੰਦਾ ਜੋ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ ਹੈ। ਵਰਤਮਾਨ ਸਮੇਂ ਵਿੱਚ ਦਿਲਜੀਤ ਪੰਜਾਬ ਦੀ ਜਵਾਨੀ ਲਈ ਇੱਕ ਰਾਹ ਦਸੇਰਾ ਬਣ ਸਕਦਾ ਹੈ, ਜਿਹੜੀ ਨਸ਼ਿਆਂ ਦੀ ਦਲਦਲ ਵਿੱਚ ਧੱਸਦੀ ਜਾ ਰਹੀ ਹੈ। ਗੀਤ ਸੰਗੀਤ ਦਾ ਸ਼ੌਕ ਰੱਖਣ ਵਾਲੀ ਨੌਜਵਾਨ ਪੀੜ੍ਹੀ ਲਈ ਉਹ ਮਾਰਗਦਰਸ਼ਕ ਬਣ ਸਕਦਾ ਹੈ। ਇਸ ਲਈ ਦਿਲਜੀਤ ਦੀ ਦੇਸ਼ ਭਗਤੀ ਨੂੰ ਪਾਕਿਸਤਾਨੀ ਅਭਿਨੇਤਰੀ ਹਾਨੀਆ ਆਮਰ ਵੱਲੋਂ ਪਾਕ ਦੀ ਫੌਜ ਲਈ ਕੀਤੀ ਹਾਂ ਪੱਖੀ ਟਿੱਪਣੀ ਦੀ ਬਲੀ ਨਹੀਂ ਚੜਾਉਣਾ ਚਾਹੀਦਾ।
ਦਿਲਜੀਤ ਦਾ ਵਿਰੋਧ ਕਰਨ ਵਾਲਿਆਂ ਨੂੰ ਆੜੇ ਹੱਥੀਂ ਲੈਂਦਿਆਂ ਉਸ ਦੇ ਹਿਤੈਸ਼ੀਆਂ ਨੇ ਇਹ ਸਵਾਲ ਵੀ ਪੁੱਛੇ ਹਨ ਕਿ ਜਦੋਂ ਮਨੁੱਖੀ ਹੱਕਾਂ ਦੇ ਰਖਵਾਲੇ ਜਸਵੰਤ ਸਿੰਘ ਖਾਲੜਾ ਬਾਰੇ ਸੈਂਸਰ ਬੋਰਡ ਨੇ ਦਿਲਜੀਤ ਦੀ ਫਿਲਮ ਪੰਜਾਬ ਪਚਾਨਵੇਂ ਉੱਤੇ ਬੇਲੋੜੇ ਕੱਟ ਲਾ ਕੇ ਉਸ ਨੂੰ ਪਰਦੇ ਉੱਤੇ ਆਉਣ ਹੀ ਨਹੀਂ ਦਿੱਤਾ, ਤਾਂ ਉਸ ਸਮੇਂ ਕੋਈ ਕਿਉਂ ਨਹੀਂ ਬੋਲਿਆ? ਇਸੇ ਤਰ੍ਹਾਂ ਐਮਰਜੈਂਸੀ ਫਿਲਮ ਵਿੱਚ ਕੰਗਣਾ ਰਣੌਤ ਕੰਗਣਾ ਰਣੌਤ ਵੱਲੋਂ ਸਿੱਖਾਂ ਦੀ ਗਲਤ ਪੇਸ਼ਕਾਰੀ ਲਈ ਕਿਸੇ ਨੇ ਵਿਰੋਧ ਕਿਉਂ ਨਹੀਂ ਕੀਤਾ? ਪੰਜਾਬ ਦੇ ਅਨੇਕਾਂ ਮਸਲੇ ਹਨ ਜਿਨ੍ਹਾਂ ਦਾ ਵਿਰੋਧ ਹੋਣਾ ਚਾਹੀਦਾ ਪਰ ਨਹੀਂ ਹੋ ਰਿਹਾ। ਉਲਟਾ ਵਿਰੋਧ ਉਸ ਦਾ ਹੋ ਰਿਹਾ ਜਿਹੜਾ ਕਿਸਾਨ ਅੰਦੋਲਨ ਸਮੇਂ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜਦਾ ਰਿਹਾ, ਜਿਹੜਾ ਮਾਨਵਤਾ ਦੀ ਭਲਾਈ ਲਈ ਆਪਣੀ ਕਮਾਈ ਚੋਂ ਦਸਵੰਧ ਕੱਢ ਕੇ ਖਰਚਣਾ ਨਹੀਂ ਭੁੱਲਦਾ। ਇੱਕ ਗੱਲ ਤਾਂ ਮੰਨਣੀ ਪਏਗੀ ਕਿ ਇਸ ਵਿਰੋਧ ਦੇ ਵਿੱਚ ਦਿਲਜੀਤ ਦੁਸਾਂਝ ਦੀ ਸਾਖ ਹੋਰ ਜ਼ਿਆਦਾ ਨਿਖਰ ਕੇ ਸਾਹਮਣੇ ਆਈ। ਜਿਵੇਂ ਸੋਨਾ ਜਿਵੇਂ ਸੋਨਾ ਭੱਠੀ ਵਿੱਚ ਪੈ ਕੇ ਕੁੰਦਨ ਬਣ ਜਾਂਦਾ ਹੈ, ਇਸੇ ਤਰ੍ਹਾਂ ਦਿਲਜੀਤ ਦੁਸਾਂਝ ਫਿਲਮੀ ਦੁਨੀਆ ਤੋਂ ਹਟ ਕੇ ਆਪਣੀ ਅਸਲੀ ਜ਼ਿੰਦਗੀ ਵਿੱਚ ਇੱਕ ਐਸੇ ਆਦਰਸ਼ ਹੀਰੋ ਵਜੋਂ ਉੱਭਰ ਕੇ ਸਾਹਮਣੇ ਆਇਆ ਜਿਸ ਦੀ ਰਗ ਰਗ ਵਿੱਚ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਰੰਗ ਭਰਿਆ ਹੋਇਆ ਹੈ। ਇਹੀ ਕਾਰਨ ਹੈ ਕਿ ਹਿੰਦੀ ਫਿਲਮਾਂ ਦਾ ਸੁਪਰਸਟਾਰ ਸ਼ਾਹਰੁਖ ਖਾਨ ਗੋਡਿਆਂ ਭਾਰ ਬੈਠ ਕੇ ਦਿਲਜੀਤ ਦੁਸਾਂਝ ਨੂੰ ਇੱਕ ਵੱਡੇ ਕਲਾਕਾਰ ਹੋਣ ਦਾ ਖਿਤਾਬ ਦਿੰਦਾ ਹੈ ਔਰ ਕੈਨੇਡਾ ਦਾ ਪ੍ਰਧਾਨ ਮੰਤਰੀ, ਸਾਬਕਾ ਪ੍ਰਧਾਨ ਮੰਤਰੀ ਜਸਟਨ ਟਰੂਡੋ ਆਪ ਖੁਦ ਸਟੇਜ ਤੇ ਪਰਫਾਰਮ ਕਰ ਰਹੇ ਦਿਲਜੀਤ ਨੂੰ ਜੱਫੀ ਪਾ ਕੇ ਮਿਲਦਾ ਹੈ। ਇੰਨਾ ਹੀ ਨਹੀਂ, ਅਨਿਲ ਅੰਬਾਨੀ ਦੇ ਮੁੰਡੇ ਦੇ ਵਿਆਹ ਤੇ ਦਿਲਜੀਤ ਸ਼ਾਹੀ ਪਰਿਵਾਰ ਦੇ ਖਾਸ ਮਹਿਮਾਨਾਂ ਵਿੱਚੋਂ ਇੱਕ ਸੀ, ਜਿਸ ਨਾਲ ਸਟੇਜ ਤੇ ਪਰਫਾਰਮੈਂਸ ਦੇਣ ਲਈ ਸਿਨੇਮਾ ਜਗਤ ਦੀਆਂ ਚੋਟੀ ਦੀਆਂ ਅਭਿਨੇਤਰੀਆਂ ਆਪਣਾ ਮਾਣ ਸਮਝਦੀਆਂ ਸਨ। ਆਖਿਰ ਵਿੱਚ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਹੁਣ ਜਦੋਂ ਭਾਰਤ ਸਰਕਾਰ ਨੇ ਇਸ ਸਾਲ ਦੇਸ਼ ਵਿੱਚ ਹੋਣ ਵਾਲੇ ਕੌਮਾਂਤਰੀ ਹਾਕੀ ਟੂਰਨਾਮੈਂਟ ਵਿੱਚ ਪਾਕਿਸਤਾਨੀ ਟੀਮਾਂ ਦੀ ਸ਼ਮੂਲੀਅਤ ਨੂੰ ਪ੍ਰਵਾਨਗੀ ਵੀ ਦੇ ਦਿੱਤੀ ਹੈ, ਤਾਂ ਦਿਲਜੀਤ ਦੁਸਾਂਝ ਦੀ ਫਿਲਮ ਸਰਦਾਰ ਜੀ ਥਰੀ ਉੱਤੇ ਬੈਨ ਜਾਰੀ ਰੱਖਣਾ ਕੋਈ ਅਕਲਮੰਦੀ ਦਾ ਕੰਮ ਨਹੀਂ ਹੈ ਔਰ ਨਾ ਹੀ ਕੋਈ ਤੁਕ ਬਣਦੀ ਹੈ। ਭਾਰਤ ਵਿੱਚ ਵੀ ਇਸ ਫਿਲਮ ਤੋਂ ਬੈਨ ਹਟਾ ਕੇ ਲੋਕਾਂ ਨੂੰ ਆਪਣੇ ਚਹੇਤੇ ਕਲਾਕਾਰ ਨੂੰ ਪਰਦੇ ਤੇ ਦੇਖਣ ਦਾ ਮੌਕਾ ਦੇਣਾ ਚਾਹੀਦਾ, ਜਿਹੜਾ ਅੱਗੇ ਬਾਰਡਰ ਟੂ ਫਿਲਮ ਵਿੱਚ ਸੰਨੀ ਦਿਓਲ ਦੇ ਨਾਲ ਇੱਕ ਦਮਦਾਰ ਭੂਮਿਕਾ ਨਿਭਾਉਣ ਲਈ ਆ ਰਿਹਾ ਹੈ। ਸਾਥੀਓ, ਮੇਰੀ ਇਹ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ? ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।